ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਜਪ ਗੁਰੂ ਦੇ ਨਾਮ ਦੀ ਮਾਲਾ, ਲੱਭ ਲੈ ਸਤਿਗੁਰ ਪਿਆਰੇ ਨੂੰ। ਮੱਲ ਬੂਹਾ ਸਤਿਗੁਰ ਵਾਲਾ, ਲੱਭ ਲੈ ਸਤਿਗੁਰ ਪਿਆਰੇ ਨੂੰ। ਜਿਸ ਨੇ ਪੀਰ ਦਾ ਨਾਮ ਧਿਆਇਆ, ਰੁਤਬਾ ਦੋ ਜੱਗ ਦੇ ਵਿੱਚ ਪਾਇਆ। ਪੀ ਕੇ ਪ੍ਰੇਮ ਦਾ ਪਿਆਲਾ, ਲੱਭ ਲੈ ਸਤਿਗੁਰ ਪਿਆਰੇ ਨੂੰ। ਜਪ ਗੁਰੂ ਦੇ ਨਾਮ ਦੀ ਮਾਲਾ, ਲੱਭ ਲੈ ਸਤਿਗੁਰ ਪਿਆਰੇ ਨੂੰ। ਵਿੱਚ ਤਸੱਬਰ ਦੇ ਗੁੰਮ ਜਾਣਾ, ਆਪ ਗੁਆ ਕੇ ਪੀਰ ਨੂੰ ਪਾਣਾ। ਇਸ ਪ੍ਰੇਮ ਦਾ ਖੇਲ ਨਿਰਾਲਾ, ਲੱਭ ਲੈ ਸਤਿਗੁਰ ਪਿਆਰੇ ਨੂੰ। ਜਪ ਗੁਰੂ ਦੇ ਨਾਮ ਦੀ ਮਾਲਾ, ਲੱਭ ਲੈ ਸਤਿਗੁਰ ਪਿਆਰੇ ਨੂੰ। ਵਿੱਚ ਮੈਖਾਨੇ ਪ੍ਰੇਮ ਦੇ ਜਾ ਕੇ, ਬੈਠੀਂ ਯਾਰ ਦਾ ਭੇਸ ਵਟਾ ਕੇ। ਛੱਡ ਹਸਤੀ ਹੋ ਮਤਵਾਲਾ, ਲੱਭ ਲੈ ਸਤਿਗੁਰ ਪਿਆਰੇ ਨੂੰ। ਜਪ ਗੁਰੂ ਦੇ ਨਾਮ ਦੀ ਮਾਲਾ, ਲੱਭ ਲੈ ਸਤਿਗੁਰ ਪਿਆਰੇ ਨੂੰ। ਪੂਛ ਮਸਰੂਰ ਤੂੰ ਪ੍ਰੇਮ ਕਹਾਣੀ, ਦਿਲੋਂ ਭੁਲਾ ਦੇ ਵਹਿਮ ਦੀ ਬਾਣੀ। ਪੁੱਛ ਮਸਰੂਰ ਤੂੰ ਪ੍ਰੇਮ ਕਹਾਣੀ, ਦਿਲੋਂ ਭੁਲਾ ਦੇ ਵਹਿਮ ਦੀ ਬਾਣੀ। ਇੱਕ ਨੂਰੋਂ ਹਰ ਉਜਿਆਲਾ, ਲੱਭ ਲੈ ਸਤਿਗੁਰ ਪਿਆਰੇ ਨੂੰ। ਜਪ ਗੁਰੂ ਦੇ ਨਾਮ ਦੀ ਮਾਲਾ, ਲੱਭ ਲੈ ਸਤਿਗੁਰ ਪਿਆਰੇ ਨੂੰ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।